ਸਾਨੂੰ ਅ, ਅ, ਸਾਡੇ ਕੋਲੇ ਸਾਈਕੈਟ੍ਰਿਸਟ ਦੀ ਕਮੀ ਸੀ ਔਰ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਆ, ਇਹ ਦੋ ਚੀਜ਼ਾਂ ਜਿਹੜੀਆਂ ਸੀਗੀਆਂ, ਅਸੀਂ ਇੱਕ ਤਾਂ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਵਾ ਰਹੇ ਹਾਂ। ਸਾਡੇ ਕੋਲੋਂ ਅਠਾਈ ਜਿਹੜੇ ਸਾਡੇ ਸਾਈਕੈਟ੍ਰਿਸਟ ਹੈਗੇ ਆ, ਉਹਨਾਂ ਨੂੰ ਅਸੀਂ AIIMS, National Drug Dependence and Treatment Centre AIIMS ਤੋਂ ਟ੍ਰੇਨਿੰਗ ਦਵਾਈ ਆ। ਹੁਣ ਅਸੀਂ ਜਿਹੜੇ ਅੱਗੇ ਮੈਡੀਕਲ ਅਫਸਰ ਆ, ਉਹਨਾਂ ਨੂੰ ਟ੍ਰੇਨਿੰਗ ਦਵਾ ਰਹੇ ਆ। ਇੱਕ ਤਾਂ ਇਹ ਹੈ ਕਿ ਜਿਹੜੀ ਲੇਟੈਸਟ ਜਿਹੜੀਆਂ ਬੈਸਟ ਪ੍ਰੈਕਟਿਸਸ ਹੈਗੀਆਂ ਗਲੋਬਲ ਦੁਨੀਆ ਦੇ ਵਿੱਚ ਜਿਹੜੀਆਂ ਹੈਗੀਆਂ ਡਰੱਗ ਐਡਿਕਸ਼ਨ ਵਾਸਤੇ, ਉਹ ਉਹਨਾਂ ਨੂੰ ਟ੍ਰੇਨਿੰਗ ਹੋਵੇ। ਇਹਦੇ ਨਾਲ ਨਾਲ ਜਿਹੜਾ ਹੁਣ ਸਾਡਾ ਜਿਹੜਾ ਅਹ, ਤੁਹਾਡੇ ਹੈਗਾ ਨਾ ਡਾਟਾ, ਜਿੰਨਾ ਵੀ ਸਾਡੇ ਕੋਲੇ ਬਹੁਤ ਸਾਰਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਕਰਨਾ, ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਇੱਕ ਡੈਡੀਕੇਟਡ ਜਿਹੜਾ ਸਾਡੇ ਕੋਲੇ ਯੂਨਿਟ ਹੋਵੇ। ਡਾਟਾ ਇੰਟੈਲੀਜੈਂਸ ਐਂਡ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਅਸੀਂ ਬਣਾਇਆ ਹੈਗਾ ਸਟੇਟ ਲੈਵਲ ਦੇ ਉੱਤੇ। ਪੰਜ ਜਿਹੜੇ ਸਾਡੇ ਹੈਗੇ ਆ, ਉਹ ਸਰਕਲ ਯੂਨਿਟਸ ਹੈਗੇ ਆ, ਜਿਹਦੇ ਜਿਹਦੇ ਵਿੱਚ ਤੁਹਾਡਾ ਪਿਮਸ ਵੀ ਇੱਕ ਆ ਤੇ ਬਾਕੀ ਚਾਰੋਂ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ ਤੇ ਜਿਹੜਾ ਮੋਹਾਲੀ ਦੇ ਵਿੱਚ। ਅ, ਲਗਾਤਾਰ ਜਿਹੜਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਹੋਏਗਾ ਵੀ ਕੀ ਟ੍ਰੈਂਡ ਹੈ, ਕਿਉਂਕਿ ਬਹੁਤ ਸਾਰੀਆਂ ਦਵਾਈਆਂ ਨਵੀਆਂ ਵੀ ਆ ਰਹੀਆਂ।